ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਦੇਸ਼ ਦੇ ਵਿੱਚ, Punjab, ਪੰਜਾਬੋਂ ਬਾਹਰ ਵਿਦੇਸ਼ਾਂ ਦੇ ਵਿੱਚ ਸਾਰੇ ਜਾਣੂ ਆ ਕਿ ਇਲੈਕਸ਼ਨਾਂ ਦਾ ਕਾਫੀ ਜ਼ੋਰ ਹੈਗਾ, ਕਾਫੀ ਗਹਿਮਾ ਗਹਿਮੀ ਕਰੋ ਪ੍ਰਚਾਰ ਤੇ ਚੱਲ ਰਹੀਆਂ ਨੇ। ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਾਂਗਾ, ਇਹ 5 ਸਾਲਾਂ ਬਾਅਦ ਮੌਕਾ ਆਇਆ ਤੇ 5 ਸਾਲਾਂ ਬਾਅਦ ਦੇ ਵਿੱਚ ਫੇਰ ਆਣਾ। ਜੇ ਆਪਾਂ ਪੰਜਾਬੀਓ, ਖਾਸ ਕਰਕੇ ਸਿੱਖੋ, ਨਹੀਂ ਸੰਭਲੇ ਤੇ ਮਾਰ ਖਾਵਾਂਗੇ। ਸਾਡੀਆਂ ਫਸਲਾਂ ਵੀ ਜਾਂਦੀਆਂ, ਜ਼ਮੀਨਾਂ ਵੀ ਜਾਂਦੀਆਂ, ਨਸਲਾਂ ਵੀ ਜਾਂਦੀਆਂ ਤੇ ਸਾਡੇ ਦੀ ਹੁੰਦੀ ਬਹੁਤ ਖਰਾਬੀ। ਜੇ ਤੁਸੀਂ congress ਨੂੰ ਵੋਟ ਪਾਉਂਦੇ ਆ ਤੇ ਇਹਦਾ ਮਤਲਬ ਕਿ ਜਿਹੜੇ ਤੁਹਾਡੇ ਦਰਬਾਰ ਸਾਹਿਬ ਤੇ ਹਮਲਾ, ਅਕਾਲ ਤਖਤ ਸਾਹਿਬ ਢਾਇਆ, ਬਾਕੀ ਗੁਰਾਂ ਤੇ ਕੀਤਾ, ਤੇ ਤੁਸੀਂ ਮੋਹਰ ਲਾਉਂਦੇ ਕਿ congress ਨੇ ਗਲਤ ਕੀਤਾ। ਤੇ bjp ਨੇ 750 ਤੁਹਾਡਾ ਕਿਸਾਨ ਮਰਵਾਤਾ, ਸ਼ਹੀਦ ਕਰਾਤਾ। ਝਾੜੂ ਵਾਲਿਆਂ ਨੇ ਜਿਹੜਾ ਸੀ ਇਹਨਾਂ ਨੇ ਆਹ ਦੇਖੋ ਕਿ ਹੁਣ ਜਦੋਂ ਉੱਥੇ ਕਿਸਾਨਾਂ ਦਾ ਮੋਰਚਾ ਲੱਗਾ ਤਾਂ ਹਰਿਆਣੇ ਤੋਂ ਆ ਕੇ ਸਾਡੇ ਪੁੱਤਾਂ ਨੂੰ ਮਾਰ ਗਏ, ਤੁਹਾਨੂੰ ਕੁੱਟ ਗਏ, ਤੁਹਾਡੇ ਡਾਂਗਾਂ ਫੇਰ ਗਏ, ਤੁਹਾਨੂੰ ਲਿਜਾ ਲਿਜਾ ਕੇ ਕੁੱਟਿਆ ਤੇ ਇਹਨਾਂ ਨੇ ਕੱਖ ਨਹੀਂ ਕੀਤਾ। ਬਾਦਲ ਕਿਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਔਰ ਉਹਨਾਂ ਨੇ ਕਿੰਨਾ ਕੁਝ ਤੁਹਾਡੇ ਨਾਲ ਕੀਤਾ। ਜੇ ਇਹ ਬਾਦਲ ਕੇ ਜਾਂ ਕਾਂਗਰਸੀ ਕੈਪਟਨ ਨੇ ਗੁਟਕਾ ਸਾਹਿਬ ਦੀ ਕਸਮ ਖਾਧੀ ਸੀ, ਜੇਕਰ ਇਹਨਾਂ ਲੋਕਾਂ ਨੇ ਤੁਹਾਡੇ ਬੰਦੀ ਸਿੰਘ ਜਿਹੜੇ ਰਿਹਾ ਨਹੀਂ ਕਰਾਏ ਤੇ ਕਦੋਂ ਕਰਾਉਣੇ, ਕਰਾ ਸਕਦੇ ਸੀ। ਇਹਨਾਂ ਦੇ ਲਾਰਿਆਂ 'ਚ ਨਾ ਆਵੋ। ਹੱਥ ਜੋੜ ਕੇ ਬੇਨਤੀ ਆ, ਜਿੱਥੇ ਜਿੱਥੇ ਵੀ ਤੁਸੀਂ ਸੁਣਦੇ ਹੋ, ਕਮਿਟਡ ਹੋਵੋ ਪੰਥ ਲਈ, ਅਖੌਤੀ ਪੰਥ ਲਈ, ਬਾਦਲ ਕਿਆਂ ਨੇ ਨਹੀਂ, ਜਾਂ ਕੁਝ ਜਿਹੜੇ ਆਜ਼ਾਦ ਤੌਰ ਤੇ ਆਪਣੇ ਆਪ ਨੂੰ ਬਾਹਰ ਖੜੇ ਆ। ਆਪਾਂ ਡਟ ਕੇ ਇਸ ਚੀਜ਼ ਦੀ ਕਰੀਏ ਕਿ ਜਿੱਥੇ ਅਕਾਲੀ ਦਲ ਅੰਮ੍ਰਿਤਸਰ ਮਦਦ ਕਰਦਾ ਜਿਨ੍ਹਾਂ ਦੀ, ਜਿੱਥੇ ਅਕਾਲੀ ਦਲ ਅੰਮ੍ਰਿਤਸਰ ਦੇ mann ਸਾਹਿਬ ਹੁਣੀ ਬਾਲਟੀ ਚੋਣ ਨਿਸ਼ਾਨ ਹੈ, ਉਸ ਨੂੰ ਆਪਾਂ ਕਮਿਟਡ ਹੋ ਕੇ ਵੋਟਾਂ ਪਾਈਏ ਤੇ ਉਹਨਾਂ ਨੂੰ ਪਵਾਈਏ। ਤੇ ਵਿਦੇਸ਼ਾਂ ਦੇ ਵਿੱਚ ਜਿੰਨੇ ਵੀ ਲੋਕ ਵਸਦੇ ਪੰਜਾਬੀ, ਖਾਸ ਕਰਕੇ ਸਿੱਖ, ਆਪੋ ਆਪਣੇ ਪਿੰਡਾਂ ਦੇ ਵਿੱਚ, ਰਿਸ਼ਤੇਦਾਰਾਂ ਦੇ ਵਿੱਚ, ਸੋਸ਼ਲ ਮੀਡੀਆ ਦੇ ਉੱਤੇ ਇਸ ਚੀਜ਼ ਦਾ ਡਟ ਕੇ ਪਹਿਰਾ ਦੇਵੋ। ਅਸੀਂ ਨਾ ਪਾਉਣੀ ਵੋਟ ਕਾਂਗਰਸੀਆਂ ਨੂੰ ਜਿਨ੍ਹਾਂ ਨੇ ਸਾਡੀ ਨਸਲਕੁਸ਼ੀ ਕੀਤੀ, ਨਾ ਪਾਉਣੀ ਆ ਅਸੀਂ ਬਾਦਲ ਕਿਆਂ ਨੂੰ ਜਿਨ੍ਹਾਂ ਨੇ ਸਾਡੇ ਧਰਮ ਦੀ ਬੇਅਦਬੀਆਂ ਕੀਤੀਆਂ ਗੁਰੂ ਗ੍ਰੰਥ ਸਾਹਿਬ ਦੀਆਂ, ਨਾ ਝਾੜੂ ਵਾਲਿਆਂ ਨੇ ਜਿਹੜੇ ਸਾਡੇ ਬੀਬੀਆਂ ਦੀ ਬੇਇੱਜ਼ਤੀ ਕਰਦੇ ਆ, ਹਜ਼ਾਰ ਹਜ਼ਾਰ ਰੁਪਈਆ ਦਿੰਦੇ ਸੀ, ਬਹੁਤ ਕੁਛ ਲਾਰੇ ਲਾਉਂਦੇ ਸੀ, ਭੁੱਲ ਜਾਓ, ਇਹਨਾਂ ਨਹੀਂ ਕਰਨੇ। ਤੇ ਜਿਹੜੀ bjp ਨੇ ਵੀ ਤੁਹਾਨੂੰ ਪਤਾ ਕੀ ਕੀਤਾ, ਤੇ ਜਿਹੜੇ ਵਿਦੇਸ਼ਾਂ ਦੇ ਵਿੱਚ ਸਿੱਖ ਮਾਰੇ ਆ, ਪੰਜਾਬ 'ਚ ਹਰਿਆਣੇ 'ਚ ਮਾਰੇ ਆ, ਸਰਦਾਰ mann ਸਾਹਿਬ ਨੇ ਆਵਾਜ਼ ਉਠਾਈ, ਹੋਰ ਕਿਸੇ ਐਮਪੀ ਨੇ ਉੱਥੇ ਤੁਹਾਡੀ ਆਵਾਜ਼ ਨਾ ਉਠਾਈ ਤੇ ਨਾ ਉਠਾਉਣੀ ਆ। ਜਿਹੜੇ ਡਟ ਕੇ ਰੜਕ ਦੇ ਨਾਲ ਹਿੱਕ ਤਾਣ ਕੇ ਗੱਲ ਕਰ ਸਕਦੇ ਆ, ਉੱਥੇ ਅੱਖ 'ਚ ਅੱਖ ਪਾ ਕੇ ਐਮਪੀਆਂ ਦੇ ਪਾਰਲੀਮੈਂਟ ਦੇ ਵਿੱਚ, ਉਹ ਸਿਰਫ ਤੇ ਸਿਰਫ ਜਿਹੜੇ ਹੈਗੇ ਆ ਜਿਹੜੀਆਂ ਆਪਣੀਆਂ ਬਾਲਟੀ ਚੋਣ ਨਿਸ਼ਾਨ ਵਾਲਿਆਂ ਨੂੰ ਪਾਵੋ। ਲੁਧਿਆਣੇ ਵਾਲੇ ਵੀ ਹੈਗੇ ਆ, ਛੰਦੜਾ ਸਾਹਿਬ ਦਾ ਲੜਕਾ ਲੱਖਾ ਸਿਧਾਣਾ ਹੈਗਾ, mann ਸਾਹਿਬ ਹੈਗੇ ਆ, ਇਮਾਨ ਸਿੰਘ mann ਹੈਗੇ ਆ, ਤੇ ਜਿੱਥੇ ਵੀ ਜਿੱਥੇ ਵੀ ਹੋਰ ਮੈਂ ਸਾਰੇ ਨਾਂ ਲਵਾਂਗਾ ਤਾਂ ਲੰਬੀ ਹੋ ਜਾਣੀ ਲਿਸਟ। ਤੇ ਆਪਾਂ ਬਾਲਟੀ ਦੇ ਚੋਣ ਨੂੰ ਵੋਟਾਂ ਪਾਵੋ, ਇਹ ਹੱਥ ਜੋੜ ਕੇ ਬੇਨਤੀ ਆ। ਸਾਰੇ ਇਸ ਦੇ ਉੱਤੇ ਵੋਟਾਂ ਪਾਵੋ, ਡਟ ਕੇ ਖੜੋ, ਦੋਗਲੇ ਨਾ ਹੋਵੋ। ਦੋ ਬੇੜੀਆਂ ਦੇ ਵਿੱਚ ਪੰਜਾਬੀਓ ਪੈਰ ਨਾ ਰੱਖੋ, ਦੋ ਬੇੜੀਆਂ ਦੇ ਵਿੱਚ ਪੈਰ ਰੱਖਣ ਵਾਲਾ ਹਮੇਸ਼ਾ ਮਰਦਾ ਹੀ ਹੁੰਦਾ। ਜੀਂਦੇ ਰਹੋ, ਜੀਂਦੇ ਰਹੋ, ਵਸਦੇ ਰਹੋ। ਐਤਕੀ mann ਸਾਹਿਬ ਦੀ ਪਾਰਟੀ ਨੂੰ ਜਿਤਾਵੋ ਤੇ ਫਿਰ ਦੇਖੋ ਕਿ punjab ਦੀ ਨੁਹਾਰ ਬਦਲਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।